ਸਾਡੇ ਮੀਡੀਆ ਨੂੰ ਜੀ ਸੁਨੰਦਾ ਸ਼ਰਮਾ ਤੋਂ ਵੇਲ ਨਹੀਂ, ਕੱਲ ਦੇ ਲੱਗੇ ਆ। ਸੁਨੰਦਾ ਸ਼ਰਮਾ ਦਾ ਕੋਈ ਚਾਰ ਰੁਪਏ ਦਾ ਨੁਕਸਾਨ ਹੋਇਆ ਜਾਂ ਕੋਈ ਮਾੜੀ ਮੋਟੀ ਆਸ ਵੀ ਦੀ ਉਹਨਾਂ ਦਾ ਰੌਲਾ ਪਿਆ ਹੈ, ਤੇ ਉਹ ਸਾਰਾ ਮੀਡੀਆ, ਜਿੰਨਾ ਵੀ ਮੀਡੀਆ ਸਾਰਾ ਉਹਤੇ ਲੱਗਾ ਹੋਇਆ ਸੁਨੰਦਾ ਸ਼ਰਮਾ ਬਾਰੇ, ਅ, ਠੀਕ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੌੜ ਮੰਡੀ ਖੜੇ ਆ, ਥਾਣੇ ਦਾ ਘਿਰਾਓ ਕੀਤਾ ਗਿਆ ਹੋਇਆ, ਪੂਰੀ ਮੰਡੀ ਬੰਦ ਹੈ। ਅ, ਕਿਉਂ ਬੰਦ ਹੈ? ਆਪਣੇ ਨਾਲ ਬਾਈ ਇਹ ਦੱਸਾਂਗੇ। ਬਹੁਤ ਇੱਕ ਮੰਦਭਾਗੀ ਘਟਨਾ ਘਟੀ ਹੈ, ਸਾਨੂੰ ਵੀ ਬੜਾ ਦੁੱਖ ਹੈ। ਬਾਈ ਜੀ, ਅ, ਤੁਸੀਂ ਥਾਣੇ ਦਾ ਘਿਰਾਓ ਕੀਤਾ ਹੋਇਆ, ਪੂਰੀ ਮੰਡੀ ਬੰਦ ਹੈ, ਕੀ ਕਾਰਨ, ਕਾਹ ਤੋਂ ਇਸ- ਰਾਤ ਨੂੰ ਤੁਹਾਨੂੰ ਇੱਥੇ ਥਾਣੇ ਦਾ ਘਿਰਾਓ ਕਰਨਾ ਪੈ ਗਿਆ?
ਹਾਂਜੀ ਹਾਂਜੀ। ਕਾਰਨ ਇਹ ਆ ਜੀ, ਸਾਡੀ ਮੌੜ ਮੰਡੀ ਦੀ ਇੱਕ ਬੱਚੀ ਸੀਗੀ ਜਿਹੜੀ ਕਿ ਮੰਨ ਕੇ ਚੱਲੋ ਪਿਛਲੇ ਦੋ ਦਿਨਾਂ ਤੋਂ ਲਾਪਤਾ ਸੀ।
ਹੂੰ ਹੂੰ ਅੱਛਾ
ਅੱਜ ਉਹਦਾ ਸਾਨੂੰ ਇਹ ਪਤਾ ਲੱਗਿਆ, ਮੰਨ ਕੇ ਚੱਲੋ ਪਰਿਵਾਰ ਵਾਲਿਆਂ ਨੂੰ ਪਤਾ ਲੱਗਿਆਗਾ ਕਿ ਉਹ ਮੰਡੀ ਦੇ ਹੀ ਇੱਕ ਮੁੰਡੇ ਨੇ ਮੰਨ ਕੇ ਉਹਨੂੰ ਬਰਗਲਾ ਕੇ ਕਿਡਨੈਪ ਕਰਕੇ ਲੈ ਗਿਆ, ਜਿਹੜਾ ਕਿ ਉਹਦੇ ਦੱਸਣ ਮੁਤਾਬਕ ਪੁਲਿਸ ਦੱਸਦੀ ਆ ਕਿ ਉਹ ਜਦੋਂ ਅਸੀਂ ਘੁੰਮਣ ਗਏ ਆ ਕਿ ਉਹ ਨਹਿਰ 'ਚ ਪੈਰ ਸਲਿੱਪ ਕਰ ਗਿਆ, ਪਰੰਤੂ ਅਸਲ ਦੇ ਵਿੱਚ
ਜੀ, ਹੂੰ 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 ਨਹੀਂ, ਕੁੜੀ ਗਾਇਬ ਕਿੱਥੋਂ ਹੋਈ ਹੈ? ਸਕੂਲ ਚ ਹੋਈ ਹੈ, ਘਰੋਂ ਹੋਈ ਹੈ?
ਅਸਲ ਦੇ ਵਿੱਚ ਉਹਨਾਂ ਨੇ ਉਹ ਲੜਕੀ ਨੂੰ ਬੁਲਾ ਕੇ ਸੱਦਿਆਗਾ। ਉਸ ਤੋਂ ਬਾਅਦ ਚੰਡੀਗੜ੍ਹ ਪੜ੍ਹਦੀ ਸੀ, ਉਹ ਉਹਨਾਂ ਨੇ ਲਿਆਂਦੀ।
ਹੋਸਟਲ ਚੋਂ ਸੱਦਿਆ? ਚੰਡੀਗੜ੍ਹ ਪੜ੍ਹਦੀ ਸੀ, ਉੱਥੋਂ ਬਰਗਲਾ ਕੇ ਲਿਆਂਦੀ ਇੱਥੇ ਮੰਡੀ,
ਹਾਂ ਜੀ, ਹਾਂ ਜੀ। ਉਸ ਤੋਂ ਬਾਅਦ ਇਹਨਾਂ ਨੇ ਮੰਨ ਕੇ ਚੱਲੋ ਇਹ ਨਹੀਂ ਪਤਾ ਵੀ ਕੀ ਕਰਿਆ ਕੀ ਨਾ ਕਰਿਆ, ਲੜਕੀ ਗਾਇਬ ਹੋ ਗਈ।
ਗਾਇਬ ਹੈ।
ਉਸ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਇਹ ਦੱਸਿਆ ਗਿਆ ਵੀ ਆਹ ਗੱਲ ਹੋਈ ਸੀ ਤੇ ਲੜਕੀ ਵੀ ਆ ਸਲਿੱਪ ਹੋ ਗਿਆ ਪੈਰ,
ਹੂੰ ਅੱਛਾ, ਪੈਰ ਸਲਿੱਪ ਹੋ ਗਿਆ, ਨਹਿਰ 'ਚ ਡਿੱਗ ਪਈ, ਠੀਕ ਹੈ।
ਨਹਿਰ 'ਚ ਡਿੱਗ ਪਈ। ਹਾਂ, ਕੋਈ ਰਾਤ ਨੂੰ ਇੱਕ ਵੱਜ ਕੇ ਪੈਂਤੀ ਮਿੰਟ ਦਾ ਟਾਈਮ ਕਹਿੰਦੇ ਆ, ਕਦੇ ਕਿੰਨਾ।
ਹਾਂ
ਅਸਲ ਦੇ ਵਿੱਚ ਲੜਕੀ ਪਿਛਲੀ ਮੰਨ ਕੇ ਚੱਲੋ ਦਸ ਤਰੀਕ ਤੋਂ ਪਹਿਲਾਂ ਦੀ ਹੀ ਲਾਪਤਾ ਗਈ, ਮੋਬਾਈਲ ਬੰਦ ਆ ਰਿਹਾ ਗਾ, ਉਹਦਾ ਕੋਈ ਪਤਾ ਨਹੀਂ ਲੱਗ ਰਿਹਾ।
ਹੂੰ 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 ਕੋਈ ਗ੍ਰਿਫਤਾਰੀ ਹੋਈ ਹੈ ਜੀ?
ਗ੍ਰਿਫਤਾਰੀ ਮੁੰਡੇ ਦੀ ਹੋਈ ਆ ਤੇ ਮੁੰਡੇ ਦੇ ਮਾਂ ਪਿਓ ਦੀ ਹੋਈ ਆ।
ਹੂੰ ਜਿਹੜੀ ਤੁਸੀਂ ਗੱਲ ਦੱਸੀ ਹੈ ਪੈਰ ਸਲਿੱਪ ਵਾਲੀ, ਇਹ ਮੁੰਡੇ ਨੇ ਦੱਸੀ, ਡੀਐਸਪੀ ਸਾਹਿਬ ਨੇ, ਠੀਕ ਹੈ।
ਇਹ ਪੁਲਿਸ ਦੇ ਡੀਐਸਪੀ ਸਾਹਿਬ ਕਹਿ ਰਹੇ ਨੇ ਵੀ ਅਸੀਂ ਮੁੰਡੇ ਨੂੰ ਇਨਵੈਸਟੀਗੇਟ ਕਰਿਆ, ਹਾਲਾਂਕਿ ਉਹ ਗੱਲ ਅਸੀਂ ਮੰਨਣ ਨੂੰ ਤਿਆਰ ਨਹੀਂ, ਨਾ ਉਹ ਗੱਲ ਆ ਗਈ।
ਹਾਂ
ਉਹ ਪੁਲਿਸ ਮੈਨੂਪਲੇਟ ਕਰ ਰਹੀ ਆ ਕੇਸ ਨੂੰ।
ਹੂੰ
ਇਹ ਸਾਨੂੰ ਸ਼ੱਕ ਇਹ ਆ ਕਿ ਉਹ ਮਰਡਰ ਹੋਇਆਗਾ, ਇਹ ਵੀ ਸ਼ੱਕ ਆ ਸਾਨੂੰ ਹੋ ਸਕਦਾ ਕੋਈ ਬਲਾਤਕਾਰ ਕਰਕੇ ਮਰਡਰ ਹੋਇਆ ਹੋਵੇ।
ਹੂੰ ਹੂੰ
ਪੂਰੀ ਜਿਹੜੀ ਘਟਨਾ ਗਈ ਉਹ ਪੁਲਿਸ ਸਾਹਮਣੇ ਨਹੀਂ ਲਿਆਉਣਾ ਚਾਹੁੰਦੀ, ਨਾ ਸਾਨੂੰ ਹਾਲੇ ਤੱਕ ਡੈੱਡ ਬੋਡੀ ਮਿਲੀ ਆ।
ਹੂੰ
ਅਸੀਂ ਐਂ ਮੰਨ ਕੇ ਚੱਲੋ ਅੱਜ ਸਵੇਰ ਤੋਂ ਪੁਲਿਸ ਲਾਰੇ ਲਾ ਰਹੀ ਆ।
ਹੂੰ
ਪਹਿਲਾਂ ਕਹਿੰਦੇ ਸੀ ਰਾਸ਼ਟਰਪਤੀ ਜੀ ਆਏ ਆ, ਅਸੀਂ ਉਹ ਵੀ ਮੰਨ ਲਿਆ ਵੀ ਚਲੋ ਆਏ ਨੇ, ਪਰੰਤੂ ਹੁਣ ਅੱਜ ਦੇਖ ਲਓ ਨੌ ਵੱਜ ਗਏ, ਹਲੇ ਤੱਕ ਕੋਈ ਡੈੱਡ ਬੋਡੀ ਬਰਾਮਦ ਨਹੀਂ ਹੋਈ।
ਹੂੰ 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 ਹੂੰ
ਤੇ ਐਂ ਮੰਨ ਕੇ ਚੱਲੋ ਵੀ ਜਿਹੜੀ ਇਹਨਾਂ ਦੀ ਗੱਲ ਆ ਸਾਰੀ ਲਾਰੇਬਾਜ਼ ਆ।
ਹੂੰ
ਅਸੀਂ ਇਸ ਕਰਕੇ ਥਾਣਾ ਘੇਰਿਆ ਹੋਇਆਗਾ ਕਿ ਇਹ ਬਹੁਤ ਵੱਡੀ ਘਟਨਾ ਵਾਪਰੀ ਆ, ਪੁਲਿਸ ਨੂੰ ਗੰਭੀਰ ਹੋਣਾ ਚਾਹੀਦਾ, ਪੁਲਿਸ ਗੰਭੀਰ ਨਹੀਂ ਹੈਗੀ।
ਠੀਕ ਹੈ। ਲੜਕੀ ਦੀ ਉਮਰ ਜੀ
ਲੜਕੀ ਦੀ ਉਮਰ ਅਠਾਰਾਂ ਉੱਨੀ ਸਾਲ ਆ।
ਅਠਾਰਾਂ ਉੱਨੀ ਸਾਲ ਉਮਰ, ਇਸ ਤਰ੍ਹਾਂ ਇੱਕ ਬਾਣੀਆਂ ਪਰਿਵਾਰ ਦੀ ਲੜਕੀ ਸੀ।
ਹਾਂ ਜੀ,
ਤੇ ਜਿਹੜਾ ਮੁੰਡੇ ਦਾ ਤੁਸੀਂ ਅਹ, ਸ਼ੱਕ ਕੀਤਾ, ਅਮ, ਪੁਲਿਸ ਨੇ ਗ੍ਰਿਫਤਾਰ ਕੀਤਾ, ਉਹ ਵੀ ਬਾਣੀਆਂ ਦੇ ਮੁੰਡਾ?
ਹਾਂ ਜੀ, ਹਾਂ ਹਾਂ ਜੀ, ਹਾਂ ਉਹ ਵੀ ਇੱਥੋਂ ਹੀ ਆ।
ਅੱਛਾ ਅੱਛਾ, ਦੋਨੋਂ ਸਾਊ ਫੈਮਿਲੀ ਆ।
ਹਾਂ ਜੀ,
ਤੇ ਇਸ ਤਰ੍ਹਾਂ ਗੁੰਮ ਹੋਣਾ, ਪੂਰੀ ਮੰਡੀ ਇਸ ਗੱਲ ਨੂੰ ਲੈ ਕੇ ਚਿੰਤਾ ਦੇ ਵਿੱਚ ਹੈ ਵੀ ਇੱਕ ਹੋਸਟਲ ਦੇ ਵਿੱਚ ਵੀ ਲੜਕੀ ਸੇਫ ਨਹੀਂ ਹੈਗੀ, ਹੋਸਟਲ ਦੇ ਵਿੱਚੋਂ ਕਿੱਦਾਂ ਆਉਂਦੀ ਹੈ, ਕਿ ਜਿਵੇਂ ਬਾਈ ਨੇ ਦੱਸਿਆ ਵੀ ਅ, ਇਸ ਤਰ੍ਹਾਂ ਲੋਕ ਸ਼ੱਕ ਕਰ ਰਹੇ ਵੀ ਕਿੱਦਾਂ ਉਹਦਾ ਮਰਡਰ ਮਰਡਰ ਕੀਤਾ ਗਿਆ ਜਾਂ ਕੀ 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 ਕੁਝ ਵੀ ਹੋਇਆ, ਉਹ ਹਲੇ ਕੁਝ ਨਹੀਂ ਸਾਹਮਣੇ ਆ ਰਿਹਾ।
ਪਤਾ ਨਹੀਂ, ਕੋਈ ਪਤਾ ਨਹੀਂ ਲੱਗ ਰਿਹਾ।
ਮੰਡੀ ਸੁਬਾਹ ਤੋਂ ਬੰਦ ਆਈ।
ਮੰਡੀ ਦੁਪਹਿਰੇ ਜੇ ਬੰਦ ਕਰਤੀ ਸੀ ਜੀ।
ਅੱਛਾ, ਜਿਹੜਾ ਹੁਣ ਕ- ਥਾਣੇ ਦਾ ਘਿਰਾਓ ਆ, ਸ- ਸਾਰੀ ਰਾਤ ਰਹੂਗਾ?
ਇਹ ਸਾਰੀ ਰਾਤ ਰਹੂ ਜੀ, ਬਿਲਕੁਲ ਬਿਲਕੁਲ।
ਅਣ ਅਣਮਿੱਥੇ ਸਮੇਂ ਲਈ।
ਜਦੋਂ ਸਾਡੇ ਕੋਲ ਪੱਲੇ ਨਹੀਂ ਪਾ ਰਹੇ ਜੀ ਇਹ, ਜੇ ਪੱਲੇ ਪਾਉਂਦੇ ਤਾਂ ਸਾਨੂੰ ਲੱਗਦਾ ਵੀ ਇਹਨਾਂ ਦੀ ਗੱਲ 'ਚ ਕੋਈ ਦਮ ਆ।
ਠੀਕ ਹੈ।
ਹੁਣ ਜਿਹੜੀ ਕਮੇਟੀ ਬਣੀ ਅੰਦਰ ਗਈ ਸੀ ਤਾਂ ਉਹਨੇ ਗੱਲ ਹੀ ਹੋਰ ਡੀਐਸਪੀ ਸਾਹਿਬ ਨੇ ਦੱਸੀ ਆ ਜਿਹੜੀ ਇਹ ਬਣਾ ਰਹੇ ਨੇ, ਉਹਦਾ ਹਾਜ਼ਮ ਹੀ ਨਹੀਂ ਆਉਂਦੀ ਗੱਲ ਵੀ ਉਹ ਘੁੰਮ ਘੁੰਮਣ ਗਏ, ਫਲਾਨਾ ਗਏ, ਉਹ ਕੋਈ ਗੱਲ ਉਹਦੀ ਦਮ ਵਾਲੀ ਨਹੀਂ, ਉਹ ਮੈਨੂਪਲੇਟ ਗੱਲ ਆ ਸਾਰੀ।
ਹੂੰ ਹਜਮ ਨਹੀਂ ਆਉਂਦੀ ਜਿਹੜੀ ਹਜਮ ਨਹੀਂ। ਹੂੰ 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 ਹੂੰ
ਇਸ ਕਰਕੇ ਵੀ ਜਿੰਨਾ ਚਿਰ ਫਿਰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਬੈਠਣਾ ਪਊਗਾ।
ਠੀਕ ਹੈ ਜੀ, ਬਹੁਤ ਧੰਨਵਾਦ।
ਹਾਂ ਜੀ।
ਫਰੈਕਸ਼ਨ ਪਾਈ ਜਾਂਦੇ ਆ। ਪਰ ਅੱਜ ਜਿਹੜੇ ਹਾਲਾਤ ਬਣੇ ਹੋਏ ਨਾ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਹਰ ਬੰਦਾ, ਪੱਗ ਵਾਲਾ ਵੀ, ਹਿੰਦੂ ਵੀ, ਮਜ਼ਦੂਰ ਵੀ, ਇਹੋ ਜਿਹੇ ਮਸਲਿਆਂ ਦੇ ਵਿੱਚ ਇਕੱਠਾ ਹੋਇਆ ਹੈ ਤੇ ਸਾਡਾ ਹੋਣਾ ਜ਼ਰੂਰੀ ਬਣਦਾ ਇਕੱਠਾ ਹੋ ਕੇ, ਤਾਂ ਹੀ ਇਹਨਾਂ ਜੁਰਮਾਂ ਨੂੰ ਅਸੀਂ ਨੱਥ ਪਾ ਸਕਦੇ ਹਾਂ ਭਰਾਵੋ। ਅਦਰਵਾਈਜ਼ ਇਹ ਆਉਣ ਵਾਲਾ ਸਮਾਂ ਇਦੋਂ ਬਹੁਤ ਵੱਡਾ ਭਿਆਨਕ ਆਉਣਾ ਆਉਣਾ ਹੈ। ਇਹ ਵੱਡੇ ਲੋਕ ਹੁੰਦੇ ਆ ਜਿਹੜੀਆਂ ਆਪਣੀਆਂ ਗਲਤੀਆਂ ਲੁਕਾਉਣ ਵਾਸਤੇ ਆਪਣੇ ਵਿੱਚ ਇਹ ਪ੍ਰਚੰਡੇ ਛੱਡਦੇ ਆ।
ਪਰ ਕ- ਕ- ਇੱਥੇ ਮੌੜ ਮੰਡੀ ਦੇ ਵਿੱਚ ਇੱਕ ਹੋਸਟਲ ਦੇ ਵਿੱਚ ਪੜ੍ਹਦੀ ਹੋਈ ਲੜਕੀ ਗੁੰਮ ਹੈ। ਕਿਵੇਂ ਲੜਕੀ, ਜਿਵੇਂ ਬਾਈ ਦੱਸ ਕੇ ਗਿਆ ਵੀ ਇੱਥੇ ਮ- ਮੰਡੀ ਉਹਨੂੰ ਕਿਵੇਂ ਨਾ ਕਿਵੇਂ ਬਰਗਲਾ ਕੇ ਲਿਆਂਦਾ ਗਿਆ, ਉਸ ਤੋਂ ਬਾਅਦ ਗੱਲ ਦਾ ਕੋਈ ਪਤਾ ਨਹੀਂ ਵੀ ਜਾਂ ਲੜਕੀ ਜਿਉਂਦੀ ਆ ਜਾਂ ਉਹਦਾ ਕਤਲ ਕਰ ਦਿੱਤਾ ਗਿਆ ਜਾਂ ਉਹਦੇ ਨਾਲ ਕੀ ਹੋਇਆ। ਤੇ ਪਰ ਸਾ- ਇੱਥੋਂ ਤੱਕ ਕਿ ਤੜਕੇ ਦੀ ਕੋਈ ਖਬਰ ਨਹੀਂ ਦਿਖਾਈ ਗਈ ਤੇ ਨਾ ਹੀ ਲੜਕੀ ਦੇ ਹਾਲੇ ਤੱਕ ਉੱਗ ਸੁੱਗ ਕੋਈ ਨਿਕਲੀ ਆ। ਆ ਤੜਕੇ ਦਾ।
ਦਸ ਤਰੀਕ ਦੀ ਰਾਤ ਨੂੰ ਕਹਿੰਦੇ ਘਬਰਾਹਟ ਹੋ ਗਈ ਕੁੜੀ ਨੂੰ ਤੇ ਮੁੰਡਾ ਲੈ ਗਿਆ ਉਹਨੂੰ ਨਹਿਰ ਤੇ। ਤੁਸੀਂ ਵੀ ਜਾਂਚ ਲਓਗੇ ਵੀ ਇਹ ਬਣਦੀ ਹੈ ਗੱਲ ਕਿ ਨਹੀਂ। ਮੁੰਡਾ ਲੈ ਗਿਆ ਉਹਨੂੰ ਨਹਿਰ ਤੇ, ਤੇ ਨਹਿਰ ਤੇ ਕੁੜੀ ਦੀ ਘਬਰਾਹਟ ਤਾਂ ਪਤਾ ਨਹੀਂ ਕਿੱਧਰ ਗਈ। ਕੁੜੀ ਕਹਿੰਦੀ ਮੇਰੀ ਫੋਟੋ ਖਿੱਚੋ। ਫੋਟੋ ਖਿੱਚਦਿਆਂ ਦਾ ਪੈਰ ਸਲਿੱਪ ਹੋ ਗਿਆ ਤੇ ਕੁੜੀ ਨਹਿਰ 'ਚ ਚੱਲ ਗਈ। ਸੁਣ ਲਓ, ਹੱਸੋ ਨਾ, ਬਹੁਤ ਗਲਤ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਸਾਨੂੰ ਸਟੋਰੀ ਸੁਣਾ ਰਹੀ ਆ। ਇੱਥੇ ਭੈਣਾਂ ਵਾਲੇ, ਮਾਵਾਂ ਵਾਲੇ ਉਹ ਵੀ ਹੈਗੇ ਆ। ਪਹਿਲਾਂ ਤਾਂ ਕੁੜੀ ਦਾ ਸਿਰ ਘੁੰਮਦਾ ਸੀ, ਫੇਰ ਕੁੜੀ ਉੱਥੇ ਫੋਟੋਆਂ ਖਿਚਾਉਂਦੀ, ਉਹ ਵੀ ਅੱਧੀ ਰਾਤ ਨੂੰ ਸਲਿੱਪ ਕਰ ਗਈ। ਤੇ ਮੁੰਡੇ ਨੇ ਹਲੇ ਤੱਕ ਘਰੇ ਦੱਸਿਆ ਤੱਕ ਨਹੀਂ ਸੀ ਵੀ ਕੁੜੀ ਫੋਟੋ ਖਿਚਾਉਂਦੀ ਸੀ ਤੇ ਸਲਿੱਪ ਕਰ ਗਈ। ਜਿੱਥੋਂ ਤਾਈਂ ਮੈਨੂੰ ਇੱਧਰੋਂ ਸੁਣਨ ਨੂੰ ਮਿਲਿਆ ਸੀਗਾ, ਆਸੇ ਪਾਸੋਂ ਹੀ ਮਿਲਦਾ, ਆਪਾਂ ਕਿਹੜਾ ਕੋਲੇ ਸੀਗੇ, ਮੈਨੂੰ ਤਾਂ ਮੰਡੀ ਚ ਆ ਕੇ ਪਤਾ ਲੱਗਿਆ ਕਿ ਗੱਲ ਕੀ ਆ। ਉਹ ਤਾਂ ਇਹ ਵੀ ਕਹਿੰਦੇ ਸੀਗੇ ਜਿਹੜੇ ਆਸੇ ਪਾਸੋਂ ਸੁਣਿਆ ਕਿ ਮੁੰਡੇ ਨੇ ਘਰੇ ਫੋਨ ਕਰਕੇ ਵੀ ਦੱਸਿਆ ਵੀ ਕੁੜੀ ਦੀ ਹੈ ਨਹੀਂ, ਪਤਾ ਨਹੀਂ ਇਹੋ ਜਿਹਾ ਕੁਝ ਦੱਸਿਆ ਜਾਂ ਨਹੀਂ ਦੱਸਿਆ, ਮੈਨੂੰ ਨਹੀਂ ਪਤਾ।
ਨਹੀਂ, ਉਹ ਕਹਿ ਰਹੇ ਸੀ ਵੀ ਉਤੋਂ ਮੁੰਡਾ ਭੱਜਿਆ ਆ, ਕਹਿੰਦਾ ਮੈਂ ਘਬਰਾ ਗਿਆ, ਮੈਂ ਭੱਜਿਆ ਆ, ਇਹ ਕਹਿ ਰਹੇ ਸੀ।
ਭੱਜਿਆ ਆ। ਹੁਣ ਅਸੀਂ ਸਿਰਫ ਕਮੇਟੀ ਨੇ ਕੋਈ ਡਿਸਕਸ ਉਹਨਾਂ ਨਾਲ ਹੋਰ ਨਹੀਂ ਕੀਤੀ, ਵਾਧੂ ਫਾਲਤੂ ਗੱਲ ਨਹੀਂ ਕੀਤੀ। ਅਸੀਂ ਸਿਰਫ ਇੱਕ ਚੀਜ਼ ਪੁੱਛੀ ਡੀਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਤੁਸੀਂ ਆਪਦੇ ਮੂੰਹੋਂ ਦੱਸ ਦਿਓ ਕੀ ਇਹ ਸੱਚ ਹੈ? ਤਾਂ ਡੀਐਸਪੀ ਸਾਹਿਬ ਨੇ ਇੱਕ ਗੱਲ ਹੀ ਕਹੀ ਆ ਕਿ ਨਹੀਂ ਝੂਠ ਵੀ ਹੋ ਸਕਦਾ, ਪਰ ਹੋ ਸਕਦਾ ਹਜੇ ਵੀ ਉਹ ਸ਼ੱਕ 'ਚ ਹੀ ਹੈ। ਤਾਂ ਇੱਥੋਂ ਸਾਥੀਓ ਹੁਣ ਗਿਆਰਾਂ ਮੈਂਬਰੀ ਕਮੇਟੀ, ਸਤਾਰਾਂ ਮੈਂਬਰੀ ਕਮੇਟੀ ਨੇ ਫਿਰ ਇੱਥੇ ਥਾਣੇ ਦੇ ਵਿੱਚ ਹੀ ਖੜ ਕੇ ਫੈਸਲਾ ਇੱਕ ਸੋਚਿਆਗਾ, ਉਹ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਉਹ ਇਹ ਆ ਕਿ ਵਕੀਲ ਸਾਹਿਬ ਵਕੀਲ ਸਾਹਿਬ ਆਪਸ ਵਿੱਚ ਰਾਏ ਕੀਤੀ ਇਹਨਾਂ ਨੇ। ਵਕੀਲ ਸਾਹਿਬ ਦਾ ਨਾਮ ਕੀ ਹੈ ਜੀ? ਅਸ਼ੋਕ ਤੇ ਅਸ਼ੋਕ ਕੁਮਾਰ ਜੀ ਨੇ ਤੇ ਭਾਰਤ ਭੂਸ਼ਣ ਜੀ ਨੇ। ਉਹਨਾਂ ਨੇ ਕਿਉਂਕਿ ਜੋ ਸੰਵਿਧਾਨ ਦਾ ਜਾਣੂ ਆ ਉਸੇ ਦੀ ਰਾਏ ਲਵਾਂਗੇ ਜੀ ਆਪਾਂ। ਅਸੀਂ ਕਾਨੂੰਨੀ ਤੌਰ ਤੇ ਉਹਨਾਂ ਨੂੰ ਪੁੱਛਿਆ ਵੀ ਜਿਵੇਂ ਇਹ ਕਰੀ ਜਾਂਦੇ ਆ, ਠੀਕ ਹੈ, ਵੀ ਹੁਣ ਸਾਨੂੰ ਕੀ ਕਰਨਾ ਚਾਹੀਦਾ, ਆਪਾਂ ਨੂੰ ਸਾਰਿਆਂ ਨੂੰ ਕੀ ਕਰਨਾ ਚਾਹੀਦਾ। ਤਾਂ ਸਾਰਿਆਂ ਨੇ ਰਾਏ ਕੀਤੀ ਆ, ਵਕੀਲ ਸਾਹਿਬਾਂ ਤੋਂ ਇਜਾਜ਼ਤ ਵੀ ਲੈਤੀ ਹੈ ਭਾਈ ਆਪਾਂ ਤੁਸੀਂ ਸਾਨੂੰ ਦੱਸੋ। ਇਹਨਾਂ ਨੇ ਕਿਹਾਗਾ ਕਿ ਪਰਿਵਾਰ ਵੱਲੋਂ ਪਰਿਵਾਰ ਵੱਲੋਂ ਐਫ ਆਈ ਆਰ ਬਣਦੀ ਹੈ, ਕਿਹੜੀ ਬਣਦੀ ਹੈ, ਕਿਡਨੈਪ ਕਰਕੇ ਮਤਲਬ ਕਿ ਉਹਨੂੰ ਖੁਰਦ-ਪੁਰਦ ਕਰਨ ਦੀ, ਠੀਕ ਹੈ, ਜਾਂ ਕੋਈ ਹੋਰ ਬਣਦੀ ਆ, ਉਹ ਵੀ ਅਸੀਂ ਡਿਸਕਸ ਕਰ ਲਾਂਗੇ। ਵੀ ਐਫ ਆਈ ਆਰ ਪਰਿਵਾਰ ਵੱਲੋਂ ਬਣਦੀ ਆ ਦੇਣੀ, ਤੇ ਜਿਨ੍ਹਾਂ ਦੇ ਨਾਂ ਲਿਖਾਉਣਾ ਚਾਹੁੰਦੇ ਆ ਉਹਨਾਂ ਦੇ ਉਹ ਨਾਂ ਲਿਖਾ ਸਕਦੇ ਆ, ਠੀਕ ਹੈ ਜੀ। ਕਿਸੇ ਕਮੇਟੀ ਮੈਂਬਰ ਦਾ ਨਹੀਂ ਸੁਣੀ ਜਾਏਗੀ ਵੀ ਕਮੇਟੀ ਮੈਂਬਰ ਕਹਿ ਰਿਹਾਗਾ ਵੀ ਉਹਦਾ ਲਿਖਾਓ ਉਹਦਾ ਲਿਖਾਓ, ਸਿਰਫ ਪਰਿਵਾਰ ਦੇ ਮੈਂਬਰਾਂ।